ਪਟਿਆਲਾ ਦੇ ਵਿੱਚ 10 ਸਾਲ ਦੀ ਬੱਚੀ ਦੀ ਮੌਤ ਦੀ ਖਬਰ ਮਿਲੀ ਹੈ। ਜਨਮ ਦਿਨ ਤੇ ਕੇਕ ਖਾਣ ਦੇ ਨਾਲ ਬੱਚੀ ਦੀ ਜਾਨ ਚਲੀ ਗਈ। ਕੇਕ ਖਾਣ ਦੇ ਨਾਲ ਪਰਿਵਾਰ ਦੇ ਕਈ ਜੀ ਬਿਮਾਰ ਵੀ ਹੋ ਗਏ ਨੇ। ਬੇਕਰੀ ਮਾਲਕ ਤੇ ਹੁਣ ਪੁਲਿਸ ਨੇ ਪਰਚਾ ਦਰਜ ਕਰ ਲਿਆ। ਜਾਂ ਆਨਲਾਈਨ ਕੇਕ ਆਰਡਰ ਕੀਤਾ ਗਿਆ ਸੀ। ਪਟਿਆਲਾ ਦੇ ਅਮਨ ਨਗਰ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ 10 ਸਾਲ ਦੀ ਮਾਸੂਮ ਦੀ ਮੌਤ ਹੋ ਗਈ ਕਿਉਂਕਿ ਉਸਨੇ ਬਰਥਡੇ ਕੇਕ ਖਾ ਲਿਆ। ਉਸ ਤੋਂ ਬਾਅਦ ਪਰਿਵਾਰ ਦੇ ਕਈ ਹੋਰ ਜੀ ਜਿਹੜੇ ਨੇ ਉਹ ਬਿਮਾਰ ਹੋ ਗਏ। ਬੇਕਰੀ ਮਾਲਕ ਤੇ ਹੁਣ ਪੁਲਿਸ ਨੇ ਪਰਚਾ ਦਰਜ ਕਰ ਲਿਆ ਹੈ। ਸੋ ਪਰਿਵਾਰ ਨੇ ਆਨਲਾਈਨ ਕੇਕ ਮੰਗਵਾਇਆ ਸੀ। ਪਟਿਆਲਾ ਦੇ ਅਮਨ ਨਗਰ ਦੀ ਘਟਨਾ ਦੱਸੀ ਜਾ ਰਹੀ ਹੈ। ਕੇਕ ਖਾਣ ਦੇ ਨਾਲ ਪਰਿਵਾਰ ਦੇ ਕਈ ਮੈਂਬਰ ਇੱਥੇ ਬਿਮਾਰ ਹੋ ਗਏ। ਵਾਕਈ ਹੀ ਅੱਜ ਕੱਲ੍ਹ ਕੁਝ ਖਾਣ ਤੋਂ ਵੀ ਡਰ ਲੱਗਦਾ ਹੈ, ਕਿਉਂਕਿ ਕਈ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ, ਕਈ ਵਾਰ ਚਾਕਲੇਟ ਖਾਣ ਤੋਂ ਬਾਅਦ ਬੱਚੇ ਬਿਮਾਰ ਹੋ ਜਾਂਦੇ ਨੇ। ਸੋ ਪਟਿਆਲਾ ਦੇ ਵਿੱਚ 10 ਸਾਲ ਦੀ ਬੱਚੀ ਦੀ ਮੌਤ ਦੀ ਖਬਰ ਮਿਲੀ ਹੈ। 10 ਸਾਲ ਦੀ ਬੱਚੀ ਦੀ ਮੌਤ ਹੋਈ ਹੈ ਇੱਕ ਕੇਕ ਖਾਣ ਤੋਂ ਬਾਅਦ। ਹਾਲਾਂਕਿ ਕੇਕ ਦੇ ਵਿੱਚ ਅਜਿਹਾ ਕੀ ਸੀ, ਇਹ ਸਵਾਲ ਬਰਕਰਾਰ ਨੇ। 10 ਸਾਲ ਦੀ ਮਾਸੂਮ ਦੀ ਮੌਤ ਹੋ ਗਈ ਹੈ ਕੇਕ ਖਾਣ ਤੋਂ ਬਾਅਦ, ਔਰ ਇਹ ਵੀਡੀਓ ਵੀ ਤੁਸੀਂ ਇਸ ਮਾਸੂਮ ਬੱਚੀ ਦਾ ਦੇਖ ਪਾ ਰਹੇ ਹੋ, ਜਿਹੜਾ ਕਿ ਕੇਕ ਇਸਨੇ ਖਾਧਾ, ਉਸ ਤੋਂ ਬਾਅਦ ਇਸ ਦੀ ਮੌਤ ਹੋ ਗਈ। ਸੋ ਕਿਸੇ ਨੇ ਸੋਚਿਆ ਵੀ ਨਹੀਂ ਹੋਏਗਾ, ਥੋੜੇ ਦੇਰ ਪਹਿਲਾਂ ਜਿਹੜੀ ਬੱਚੀ ਹੱਸ ਰਹੀ ਸੀ, ਖੇਡ ਰਹੀ ਸੀ, ਬਰਥਡੇ ਸੈਲੀਬ੍ਰੇਸ਼ਨ ਹੋ ਰਹੀ ਸੀ, ਪਰ ਉਸ ਤੋਂ ਬਾਅਦ ਇਸ ਬੱਚੀ ਦੀ ਮੌਤ ਹੋ ਗਈ। ਜਨਮ ਦਿਨ ਤੇ ਕੇਕ ਖਾਣ ਦੇ ਨਾਲ ਬੱਚੀ ਦੀ ਜਾਨ ਚਲੀ ਗਈ ਹੈ, ਔਰ ਇੰਨਾ ਹੀ ਨਹੀਂ, ਕੇਕ ਖਾਣ ਦੇ ਨਾਲ ਪਰਿਵਾਰ ਦੇ ਕਈ ਮੈਂਬਰ ਬਿਮਾਰ ਵੀ ਹੋਏ। ਸੋ ਕੀ ਫੂਡ ਪੋਇਜ਼ਨਿੰਗ ਹੋਈ, ਕਿਸ ਤਰ੍ਹਾਂ ਦੇ ਨਾਲ ਇਹ ਹਾਲਾਤ ਬਣੇ, ਬੇਕਰੀ ਮਾਲਕ ਤੇ ਹੁਣ ਪੁਲਿਸ ਨੇ ਪਰਚਾ ਜ਼ਰੂਰ ਦਰਜ ਕਰ ਲਿਆ ਹੈ। ਆਨਲਾਈਨ ਇਹ ਕੇਕ ਆਰਡਰ ਕੀਤਾ ਗਿਆ ਸੀ। ਪਟਿਆਲਾ ਦੇ ਅਮਨ ਨਗਰ ਦੀ ਘਟਨਾ ਦੱਸੀ ਜਾ ਰਹੀ ਹੈ। ਵਾਕਈ ਹੀ ਬੜੀ ਸੋਹਣੀ ਬੱਚੀ, ਮਾਸੂਮ ਬੱਚੀ, ਇਹ ਜਿਹੜੀ ਕਿ ਕੇਕ ਖਾਂਦੇ ਹੋਏ ਹੱਸਦੇ ਖਿਲਖਿਲਾਉਂਦੇ ਹੋਏ ਨਜ਼ਰ ਆ ਰਹੀ ਹੈ। ਸੋ ਕਿਸੇ ਨੂੰ ਅੰਦਾਜ਼ਾ ਨਹੀਂ ਹੋਏਗਾ ਕਿ ਇਸ ਤੋਂ ਬਾਅਦ ਇਸ ਦੀ ਮੌਤ ਹੋ ਜਾਏਗੀ। ਤਾਂ ਬੜੀ ਦੁਖਦ ਖਬਰ ਕਹਿ ਸਕਦੇ ਹਾਂ, 10 ਸਾਲ ਦੀ ਬੱਚੀ ਦੀ ਮੌਤ ਹੋਈ ਹੈ, ਉਹ ਵੀ ਕੇਕ ਖਾਣ ਦੇ ਨਾਲ। ਸੋ ਅਜਿਹਾ ਮਾਮਲਾ ਸਾਹਮਣੇ ਆਉਣਾ, ਪਰਿਵਾਰ ਦੇ ਹੋਰ ਜੀ ਵੀ ਬਿਮਾਰ ਹੋ ਚੁੱਕੇ ਨੇ। ਜਨਮ ਦਿਨ ਤੇ ਮਾਨਵੀ ਦੀ ਮੌਤ ਹੋ ਚੁੱਕੀ ਹੈ, ਆਪਣੇ ਹੀ ਬਰਥਡੇ ਤੇ ਇਸ ਬੱਚੀ ਦੀ ਦੁਖਦ ਮੌਤ ਹੋਈ ਹੈ। ਕੇਕ ਖਾਣ ਦੇ ਨਾਲ ਬੱਚੀ ਦੀ ਮੌਤ ਹੋਈ ਹੈ। ਅਜਿਹਾ ਇਸ ਕੇਕ ਦੇ ਵਿੱਚ ਕੀ ਸੀ, ਇਹ ਸਵਾਲ ਜ਼ਰੂਰ ਬਣੇ ਹੋਏ ਨੇ। ਪਟਿਆਲਾ 'ਚ 10 ਸਾਲ ਦੀ ਮਾਸੂਮ ਦੀ ਮੌਤ ਤੋਂ ਬਾਅਦ ਹੁਣ ਬੇਕਰੀ ਮਾਲਕ ਤੇ ਪਰਚਾ ਦਰਜ ਕਰ ਲਿਆ ਗਿਆ ਹੈ। ਪੁਲਿਸ ਦੇ ਵੱਲੋਂ ਤਫਤੀਸ਼ ਕੀਤੀ ਜਾਏਗੀ ਕਿ ਕੀ ਫੂਡ ਪੋਇਜ਼ਨਿੰਗ ਕਿਸ ਤਰ੍ਹਾਂ ਦੇ ਨਾਲ ਹੋਈ, ਅਜਿਹਾ ਇਸ ਕੇਕ ਦੇ ਵਿੱਚ ਕੀ ਕੁਝ ਪਾਇਆ ਗਿਆ, ਜਾਂ ਫਿਰ ਇੰਜ ਕਹਿ ਲਿਆ ਜਾਏ ਕਿ ਕੀ ਅਜਿਹੇ ਹਾਲਾਤ ਬਣੇ ਕਿ ਇਹ ਕੇਕ ਜ਼ਹਿਰ ਦਾ ਰੂਪ ਧਾਰਨ ਕਰ ਗਿਆ ਕਿ ਬੱਚੀ ਦੀ ਜਾਨ ਚਲੀ ਗਈ। ਸੋ ਆਪਣੇ ਜਨਮ ਦਿਨ ਤੇ ਹੀ ਜਾਨਵੀ ਦੀ ਮੌਤ ਹੋਈ ਹੈ। ਬੇਕਰੀ ਮਾਲਕ ਤੇ ਪੁਲਿਸ ਨੇ ਪਰਚਾ ਦਰਜ ਕਰ ਲਿਆ ਹੈ। ਵੱਡੀ ਖਬਰ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ। ਇੱਕ ਮਾਸੂਮ ਦੀ ਮੌਤ ਹੋ ਗਈ ਹੈ। ਪਰਿਵਾਰ ਨੇ ਆਨਲਾਈਨ ਕੇਕ ਆਰਡਰ ਕੀਤਾ ਸੀ, ਆਨਲਾਈਨ ਕੇਕ ਮੰਗਵਾਇਆ ਗਿਆ ਸੀ। ਸੋ ਅਕਸਰ ਹੀ ਅਸੀਂ ਆਨਲਾਈਨ ਸ਼ਾਪਿੰਗ ਕਰਦੇ ਰਹਿੰਦੇ ਹਾਂ, ਪਰ ਅਜਿਹਾ ਹੋ ਜਾਏਗਾ ਕਿਸੇ ਨੂੰ ਇਸ ਦਾ ਅੰਦਾਜ਼ਾ ਨਹੀਂ ਸੀ। ਸ਼ਾਇਦ ਪਰਿਵਾਰ ਨੂੰ ਵੀ ਇਸ ਦਾ ਇਲਮ ਨਹੀਂ ਹੋਏਗਾ ਕਿ ਥੋੜੇ ਟਾਈਮ ਪਹਿਲਾਂ ਜਿਹੜੀ ਬੱਚੀ ਹੱਸ ਖੇਡ ਰਹੀ ਸੀ, ਜਿਹੜੀ ਮਾਸੂਮ ਕੇਕ ਕੱਟ ਕਰ ਰਹੀ ਸੀ, ਪਰਿਵਾਰ ਦੇ ਸਾਰੇ ਜੀ ਵਾਰੋ-ਵਾਰ ਉਸ ਨੂੰ ਕੇਕ ਖਵਾ ਰਹੇ ਸੀ, ਸੋ ਥੋੜੀ ਦੇਰ ਦੇ ਬਾਅਦ ਉਸ ਬੱਚੀ ਦੀ ਮੌਤ ਹੋ ਜਾਏਗੀ। ਸੋ ਕੇਕ ਕਟਿੰਗ ਦੀਆਂ, ਸੈਲੀਬ੍ਰੇਸ਼ਨ ਦੀਆਂ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਬੜੀ ਖੂਬਸੂਰਤ ਤਸਵੀਰਾਂ, ਬੜੀ ਸੋਹਣੀ ਬੱਚੀ ਇਹ ਲੱਗ ਰਹੀ ਹੈ। ਬੇਕਰੀ ਮਾਲਕ ਤੇ ਹੁਣ ਪੁਲਿਸ ਨੇ ਪਰਚਾ ਦਰਜ ਕਰ ਲਿਆ ਹੈ। ਸੋ ਬਰਥਡੇ ਕੇਕ ਖਾਣ ਤੋਂ ਬਾਅਦ ਹੀ ਬੱਚੀ ਦੀ ਮੌਤ ਹੋਈ ਹੈ, ਅਜਿਹਾ ਜਾਣਕਾਰੀ ਪੁਲਿਸ ਦੇ ਵੱਲੋਂ ਦਿੱਤੀ ਜਾ ਰਹੀ ਹੈ। ਹਾਲਾਂਕਿ ਹੁਣ ਹੋਰ ਤਫਤੀਸ਼ ਕੀਤੀ ਜਾਏਗੀ ਕਿ ਆਖਰ ਇਸ ਕੇਕ ਦੇ ਵਿੱਚ ਅਜਿਹਾ ਕੀ ਮਿਲਿਆ ਹੋਇਆ ਸੀ ਕਿ 10 ਸਾਲ ਦੀ ਮਾਨਵੀ ਦੀ ਮੌਤ ਹੋ ਗਈ। ਆਪਣੇ ਜਨਮ ਦਿਨ ਦੇ ਮੌਕੇ ਹੀ ਇਸ ਤਰ੍ਹਾਂ ਦੇ ਨਾਲ ਮੌਤ ਹੋ ਜਾਣਾ ਯਕੀਨਨ ਹੀ ਚਿੰਤਾਜਨਕ ਹੈ। ਪਟਿਆਲਾ ਤੋਂ ਮੇਰੇ ਸਹਿਯੋਗੀ ਸਾਡੇ ਨਾਲ ਜੁੜ ਚੁੱਕੇ ਨੇ। ਜੀ, ਕੀ ਕੁਝ ਜਾਣਕਾਰੀ ਹੈ, ਆਖਰ ਕੀ ਮੁੱਢਲੀ ਜਾਂਚ ਦੇ ਵਿੱਚ ਸਾਹਮਣੇ ਆਇਆ ਹੈ ਕਿ ਬੱਚੀ ਦੀ ਇਸ ਤਰ੍ਹਾਂ ਦੇ ਨਾਲ ਮੌਤ ਹੋ ਗਈ, ਕੇਕ ਦੇ ਵਿੱਚ ਕੀ ਸੀ, ਪੁਲਿਸ ਦਾ ਕੀ ਕੁਝ ਕਹਿਣਾ ਹੈ?
ਜੀ ਬਿਲਕੁਲ, ਕਿਉਂਕਿ ਜਿਹੜੀ ਇਹ ਘਟਨਾ ਕੀ ਪਰਸੋਂ ਦੀ ਜਿਹੜੀ ਘਟਨਾ ਸੀਗੀ, ਜਦੋਂ ਮਾਨਵੀ ਨਾਮਕ ਜਿਹੜੀ ਲੜਕੀ ਸੀਗੀ, 10 ਸਾਲਾਂ ਦੀ ਲੜਕੀ ਸੀਗੀ, ਤਾਂ ਉਸਦਾ ਬਰਥਡੇ ਦੇ ਸਮੇਂ ਜਦੋਂ ਉਹਨਾਂ ਦੇ ਪਰਿਵਾਰ ਦੇ ਵੱਲੋਂ ਆਨਲਾਈਨ ਕੇਕ ਮੰਗਵਾਇਆ ਗਿਆ, ਤਾਂ ਆਨਲਾਈਨ ਕੇਕ ਜਿਹੜਾ ਮੰਗਵਾਇਆ ਸੀਗਾ ਪਟਿਆਲਾ ਦੀ ਹੀ ਇੱਕ ਬੇਕਰੀ ਤੋਂ ਮੰਗਵਾਇਆ ਗਿਆ ਸੀਗਾ। ਤੇ ਜਦੋਂ ਪਰਿਵਾਰ ਦੇ ਵੱਲੋਂ ਇਹ ਕੇਕ ਖਾਧਾ ਜਾਂਦਾ ਹੈਗਾ ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਗੱਲ ਦੱਸੀ ਗਈ ਹੈ ਕਿ ਸਾਰੇ ਦੇ ਸਾਰੇ ਪਰਿਵਾਰ ਨੂੰ ਹੀ ਉਲਟੀਆਂ ਲੱਗ ਜਾਂਦੀਆਂ ਨੇ, ਜਿਸ ਤੋਂ ਬਾਅਦ ਜਿਹੜੀ ਲੜਕੀ ਦਾ ਬਰਥਡੇ ਹੁੰਦਾ ਗਾ ਉਸਦੀ ਦੇਰ ਰਾਤ ਨੂੰ ਜ਼ਿਆਦਾ ਜਿਹੜੀ ਹਾਲਾਤ ਖਰਾਬ ਹੋ ਜਾਂਦੇ ਨੇ, ਜਿਸ ਤੋਂ ਬਾਅਦ ਉਸ ਨੂੰ ਘਰ ਦੇ ਵਿੱਚ ਹੀ ਸੁਲਾ ਦਿੱਤਾ ਜਾਂਦਾ ਤੇ ਜਦੋਂ ਸਵੇਰੇ ਉਸਦੇ ਮਦਰ ਦੇਖਦੇ ਨੇ ਤਾਂ ਲੜਕੀ ਦਾ ਜਿਹੜਾ ਸਰੀਰ ਆ ਉਹ ਠੰਡਾ ਪੈ ਚੁੱਕਿਆ ਜਾਂਦਾ ਹੈਗਾ। ਤੇ ਉਸ ਤੋਂ ਬਾਅਦ ਜਦੋਂ ਪਰਿਵਾਰਕ ਮੈਂਬਰ ਹਸਪਤਾਲ ਦੇ ਵਿੱਚ ਲੈ ਕੇ ਜਾਂਦੇ ਨੇ ਤਾਂ ਉੱਥੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਪੂਰੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਅਸਲ ਕਾਰਨ ਕੀ ਸੀ, ਕਿਉਂਕਿ ਇੱਕ ਪੱਖ ਇਹ ਵੀ ਆ ਰਿਹਾ ਹੈਗਾ ਬੇਕਰੀ ਵਾਲਿਆਂ ਦੇ ਵੱਲੋਂ ਕਿ ਸ਼ਾਇਦ ਹੋ ਸਕਦਾ ਕਿ ਸਾਡਾ ਜਿਹੜਾ ਸਮਾਨ ਹੈ ਇਹ ਬਿਲਕੁਲ ਸਹੀ ਹੈ ਜਾਂ ਕੋਈ ਵੀਟ ਐਲਰਜੀ ਵਗੈਰਾ ਤਾਂ ਨਹੀਂ ਸੀਗੀ। ਸੋ ਇਹ ਤਮਾਮ ਚੀਜ਼ਾਂ ਨੇਗੀਆਂ ਜਿਸ ਦੇ ਉੱਪਰ ਪੁਲਿਸ ਇਨਵੈਸਟੀਗੇਸ਼ਨ ਕਰੇਗੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ। ਪਰ ਇੱਕ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈਗੀ, ਜਿੱਥੇ ਕਿ ਇੱਕ ਜਨਮ ਦਿਨ ਦੇ ਸਮੇਂ ਖੁਸ਼ੀਆਂ ਦਾ ਜਿਹੜਾ ਮਾਹੌਲ ਹੈ ਉਹ ਮਾਤਮ ਦੇ ਵਿੱਚ ਬਦਲ ਗਿਆ ਜੀ।
ਵਾਕਈ ਹੀ ਚਿੰਤਾ ਜ਼ਰੂਰ ਬਣਦੀ ਹੈ, ਮਾਪਿਆਂ ਦੇ ਲਈ ਦੁੱਖ ਵੀ ਵੱਡਾ ਹੈ, ਕਿਉਂਕਿ ਜਨਮ ਦਿਨ ਦੇ ਮੌਕੇ ਹੀ ਉਸ ਬੱਚੇ ਦਾ ਗੁਜ਼ਰ ਜਾਣਾ, ਜਿਸ ਦੇ ਥੋੜਾ ਟਾਈਮ ਪਹਿਲਾਂ ਅਸੀਂ ਕਹਿ ਸਕਦੇ ਹਾਂ ਕਿ ਖੁਸ਼ੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਸਨ। ਪੁਲਿਸ ਦੇ ਵੱਲੋਂ ਬੇਕਰੀ ਮਾਲਕ ਤੇ ਪਰਚਾ ਦਰਜ ਕੀਤਾ ਗਿਆ ਹੈ, ਕਿ ਗ੍ਰਿਫਤਾਰੀ ਵੀ ਕੋਈ ਹੋਈ ਹੈ?
ਫਿਲਹਾਲ ਜਿਹੜੀ ਮੁੱਢਲੀ ਜਿਹੜੀ FIR ਦਰਜ ਕੀਤੀ ਗਈ ਹੈ ਉਸਦੇ ਮੁਤਾਬਕ ਜਿਹੜਾ ਕਾਨਾ ਬੇਕਰੀ ਦੇ ਉੱਪਰ ਇੱਕ ਦਰਜ ਕਰ ਲਿਆ ਗਿਆ ਹੈਗਾ, ਜਿਸ ਦੇ ਵਿੱਚ ਕਿ ਕਾਨਾ ਬੇਕਰੀ ਦੇ ਖਿਲਾਫ ਸ਼ਿਕਾਇਤ ਦਰਜ ਕਰ ਲਈ ਗਈ ਹੈ। ਪਰ ਫਿਲਹਾਲ ਜਦੋਂ ਤੱਕ ਪੋਸਟਮਾਰਟਮ ਦੀ ਰਿਪੋਰਟ ਨਹੀਂ ਆਉਂਦੀ, ਉਦੋਂ ਤੱਕ ਕੁਝ ਵੀ ਕਹਿਣਾ ਕਾਹਲ ਹੋਵੇਗੀ ਕਿ ਅਸਲ ਦੇ ਵਿੱਚ ਅਸਲ ਕਾਰਨ ਕੀ ਸਨ, ਕੀ ਵਾਕਈ ਹੀ ਕੇਕ ਦੇ ਵਿੱਚ ਕੋਈ ਅਜਿਹੀ ਜ਼ਹਿਰੀਲੀ ਚੀਜ਼ ਮਿਲਾਈ ਹੋਈ ਸੀਗੀ ਜਾਂ ਕਿਸੇ ਤਰ੍ਹਾਂ ਦੇ ਨਾਲ ਜ਼ਹਿਰੀਲੀ ਚੀਜ਼ ਮਿਲੀ ਸੀਗੀ ਜਿਸ ਦੇ ਚੱਲਦੇ ਇਹ ਲੜਕੀ ਦੀ ਮੌਤ ਹੋਈ ਹੈ, ਜਾਂ ਫਿਰ ਕੋਈ ਹੋਰ ਕਾਰਨ ਸੀਗੇ। ਫਿਲਹਾਲ ਇਸ ਦੇ ਉੱਪਰ ਜਦੋਂ ਅਸੀਂ ਸਿਹਤ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਵੀ ਆਪਣਾ ਪੱਲਾ ਝਾੜਦੇ ਹੋਏ ਦਿਖਾਈ ਦਿੱਤੇ ਨੇ। ਸਿਹਤ ਵਿਭਾਗ ਦੇ ਜਿਹੜੇ ਅਧਿਕਾਰੀ ਸੀਗੇ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਜਦੋਂ ਤੱਕ ਸਾਨੂੰ ਪਰਿਵਾਰ ਦੇ ਵੱਲੋਂ ਕੋਈ ਲਿਖਤੀ ਸ਼ਿਕਾਇਤ ਨਹੀਂ ਆਉਂਦੀ, ਉਦੋਂ ਤੱਕ ਅਸੀਂ ਇਸ ਮਾਮਲੇ ਦੇ ਵਿੱਚ ਕੋਈ ਵੀ ਕਾਰਵਾਈ ਨਹੀਂ ਕਰ ਸਕਦੇ ਹੈਗੇ। ਸੋ ਕਿਤੇ ਨਾ ਕਿਤੇ ਅਜਿਹੀ ਘਟਨਾ ਹੋਣ ਤੋਂ ਬਾਅਦ ਵੀ ਸਿਹਤ ਵਿਭਾਗ ਦੇ ਵੱਲੋਂ ਹਾਲੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਐਕਸ਼ਨ ਨਹੀਂ ਲਿਆ ਜਾਂਦਾ। ਇਹ ਵੀ ਆਪਣੇ ਆਪ ਦੇ ਵਿੱਚ ਕਾਫੀ ਮੰਦਭਾਗਾ ਹੈ, ਕਿਉਂਕਿ ਲਗਾਤਾਰ ਪਟਿਆਲਾ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਲੋਕਲ ਬੇਕਰੀ ਵਾਲਿਆਂ ਦੇ ਵੱਲੋਂ ਬਿਨਾਂ ਕਿਸੇ ਲਾਇਸੈਂਸ ਤੋਂ, ਬਿਨਾਂ ਕਿਸੇ ਪਰਮਿਸ਼ਨ ਤੋਂ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਆਪਣੇ ਘਰਾਂ ਦੇ ਵਿੱਚ ਕੇਕ ਬਣਾਏ ਜਾ ਰਹੇ ਨੇ, ਸੋ ਕਿਤੇ ਨਾ ਕਿਤੇ ਹੁਣ ਸਵਾਲ ਸਿਹਤ ਵਿਭਾਗ ਦੇ ਉੱਪਰ ਵੀ ਖੜੇ ਹੁੰਦੇ ਨੇ ਕਿ ਕੀ ਸਿਹਤ ਵਿਭਾਗ ਦੀਆਂ ਜਿਹੜੀਆਂ ਰੇਡਾਂ ਨੇਗੀਆਂ ਉਹ ਕੇਵਲ ਪਬਲਿਸਿਟੀ ਦੇ ਲਈ ਹੁੰਦੀਆਂ ਨੇਗੀਆਂ ਜਾਂ ਤਿਉਹਾਰਾਂ ਦੇ ਨੇੜੇ ਹੀ ਹੁੰਦੀਆਂ ਨੇਗੀਆਂ। ਜਿਸ ਤਰ੍ਹਾਂ ਦੇ ਨਾਲ ਇਹ ਘਟਨਾ ਵਾਪਰੀ ਹੈ ਪਟਿਆਲਾ ਦੇ ਵਿੱਚ, ਇਸ ਤੋਂ ਬਾਅਦ ਕਾਫੀ ਸਵਾਲ ਖੜੇ ਹੁੰਦੇ ਨੇ ਸਿਹਤ ਵਿਭਾਗ ਦੇ, ਕਿਉਂਕਿ ਹਾਲੇ ਤੱਕ ਕਿਸੇ ਵੀ ਤਰ੍ਹਾਂ ਦਾ ਸੰਬੰਧਿਤ ਬੇਕਰੀ ਦੇ ਉੱਪਰ ਕੋਈ ਵੀ ਐਕਸ਼ਨ ਨਾ ਹੋਣਾ, ਇਹ ਆਪਣੇ ਆਪ ਦੇ ਵਿੱਚ ਕਾਫੀ ਜ਼ਿਆਦਾ ਮੰਦਭਾਗਾ ਹੈ ਜੀ।
ਜੀ ਬਿਲਕੁਲ, ਮੰਦਭਾਗਾ ਜ਼ਰੂਰ ਹੈ ਔਰ ਅਸੀਂ ਦੇਖ ਪਾ ਰਹੇ ਹਾਂ। ਇੱਥੇ ਇਹ ਜਾਣਨਾ ਚਾਹਾਂਗੇ ਕਿ ਕੀ ਬੇਕਰੀ ਮਾਲਕ ਤੇ ਬਾਈ ਨੇਮ ਪਰਚਾ ਦਰਜ ਕੀਤਾ ਗਿਆ ਹੈ? ਦੂਜੇ ਪਾਸੇ ਜਿਹੜੇ ਪਰਿਵਾਰ ਦੇ 6 ਮੈਂਬਰ ਨੇ ਜੋ ਬਿਮਾਰ ਨੇ, ਉਹਨਾਂ ਦੀ ਕੀ ਸਟੇਟਸ ਹੈ?
ਜੀ ਬਿਲਕੁਲ, ਫਿਲਹਾਲ ਜਿਹੜੇ ਬਾਕੀ ਦੇ ਮੈਂਬਰ ਸੀਗੇ ਉਹ ਜ਼ਰੂਰ ਲੜਕੀ ਦਾ ਕੱਲ ਸੰਸਕਾਰ ਕਰਨ ਤੋਂ ਬਾਅਦ ਪਰਿਵਾਰਕ ਮੈਂਬਰ ਜਿਹੜੇ ਅਸਥੀਆਂ ਵਗੈਰਾ ਲੈ ਕੇ ਗਏ ਹੋਏ ਸਨ ਤੇ ਪਰਿਵਾਰ ਦੇ ਵਿੱਚ ਫਿਲਹਾਲ ਪਿੱਛੇ ਕੋਈ ਹਾਲੇ ਕੋਈ ਮੌਜੂਦ ਨਹੀਂ ਹੈਗਾ ਜਿਸ ਦੇ ਨਾਲ ਅਸੀਂ ਗੱਲਬਾਤ ਕਰ ਸਕੀਏ। ਪਰ ਹੁਣ ਜ਼ਰੂਰ ਹੈਗਾ ਕਿ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾ ਸਕਦੀ ਹੈਗੀ ਸੰਬੰਧਿਤ ਬੇਕਰੀ ਦੇ ਉੱਪਰ, ਕਿਉਂਕਿ ਹਜੇ ਜਿਹੜੀ FIR ਜਿਹੜੀ ਦਰਜ ਕੀਤੀ ਗਈ ਹੈਗੀ ਉਹ ਬਿਆਨਾਂ ਦੇ ਆਧਾਰ ਦੇ ਉੱਪਰ ਜ਼ਰੂਰ ਦਰਜ ਕੀਤੀ ਗਈ ਹੈ, ਕਿਉਂਕਿ ਪੁਲਿਸ ਦੇ ਵੱਲੋਂ ਇੱਕ ਵਾਰ ਜ਼ਰੂਰ ਇਨਵੈਸਟੀਗੇਸ਼ਨ ਅੱਗੇ ਜਿਹੜੀ ਵਧਾਉਣ ਦੇ ਲਈ ਪਹਿਲੀ ਜਿਹੜੀ FIR ਉਹ ਜ਼ਰੂਰ ਦਰਜ ਕਰ ਲਈ ਗਈ ਹੈ, ਪਰ ਉਸ ਦੇ ਵਿੱਚ ਵੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਜਿਹੜਾ ਦੋਸ਼ ਲਗਾਇਆ ਗਿਆ, ਕਿਉਂਕਿ ਸਾਡੀ ਫੋਨ ਦੇ ਉੱਪਰ ਜਿਹੜੀ ਗੱਲਬਾਤ ਹੋਈ ਹੈ ਕਿ ਬਾਈ ਨੇਮ ਪਰਚਾ ਜਿਹੜਾ ਦਰਜ ਨਹੀਂ ਕੀਤਾ ਗਿਆ ਹੈਗਾ, ਹਾਲੇ ਤੱਕ ਬਾਈ ਨੇਮ ਕਿਸੇ ਵੀ ਤਰ੍ਹਾਂ ਦੀ ਕੋਈ ਗ੍ਰਿਫਤਾਰੀ ਨਹੀਂ ਕੀਤੀ ਗਈ ਹੈ। ਪੁਲਿਸ ਜ਼ਰੂਰ ਸਾਡਾ ਪੱਖ ਜ਼ਰੂਰ ਉਹਨਾਂ ਦੇ ਅੱਗੇ ਅਸੀਂ ਰੱਖ ਦਿੱਤਾ ਹੈਗਾ, ਪਰ ਪੁਲਿਸ ਦੇ ਵੱਲੋਂ ਜਦੋਂ ਤੱਕ ਕਿਸੇ ਵੀ ਤਰ੍ਹਾਂ ਦਾ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਪੱਕਾ ਉਹਨਾਂ ਦੇ ਹੱਥ ਦੇ ਵਿੱਚ ਨਹੀਂ ਆਉਂਦੀ ਹੈਗੀ, ਕੋਈ ਪੋਸਟਮਾਰਟਮ ਦੀ ਰਿਪੋਰਟ ਉਹਨਾਂ ਦੇ ਹੱਥ ਦੇ ਵਿੱਚ ਨਹੀਂ ਆਉਂਦੀ, ਤਾਂ ਉਦੋਂ ਤੱਕ ਇਸ ਬੇਕਰੀ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਪੁਲਿਸ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਗਈ। ਜੀ।
ਜੀ ਸ਼ੁਕਰੀਆ ਕੁਲਵਿੰਦਰ ਤਮਾਮ ਜਾਣਕਾਰੀ ਲਈ। ਸੋ ਵਾਕਈ ਹੀ ਆਪਣੇ ਜਨਮ ਦਿਨ ਤੇ ਹੀ ਮਾਨਵੀ ਦੀ ਮੌਤ ਹੋ ਗਈ। ਬੇਕਰੀ ਮਾਲਕ ਤੇ ਪੁਲਿਸ ਨੇ ਪਰਚਾ ਜ਼ਰੂਰ ਦਰਜ ਕਰ ਲਿਆ, ਪਰ ਅੱਗੇ ਜਾਂਚ ਕੀਤੀ ਜਾ ਰਹੀ ਹੈ। ਪਰਿਵਾਰ ਦੇ ਵੱਲੋਂ ਆਨਲਾਈਨ ਕੇਕ ਆਰਡਰ ਕੀਤਾ ਗਿਆ ਸੀ ਤੇ ਬੱਚੀ ਨੇ ਕੇਕ ਖਾਧਾ। ਥੋੜਾ ਦੇਰ ਪਹਿਲਾਂ ਜਿਹੜੀ ਬੱਚੀ ਹੱਸ ਰਹੀ ਸੀ, ਵੀਡੀਓ ਦੇ ਵਿੱਚ ਬਰਥਡੇ ਸੈਲੀਬ੍ਰੇਸ਼ਨ ਚੱਲ ਰਿਹਾ ਸੀ, ਪਰਿਵਾਰ ਦੇ ਵੱਲੋਂ ਰੌਣਕਾਂ ਲੱਗੀਆਂ ਸਨ, ਬਰਥਡੇ ਮਨਾਇਆ ਜਾ ਰਿਹਾ ਸੀ, ਪਰ ਉਸ ਤੋਂ ਬਾਅਦ ਕਿਸੇ ਨੂੰ ਇਲਮ ਨਹੀਂ ਸੀ ਕਿ ਬਾਅਦ ਦੇ ਵਿੱਚ ਖੁਸ਼ੀਆਂ ਜਿਹੜੀਆਂ ਨੇ ਉਹ ਗਮ 'ਚ ਤਬਦੀਲ ਹੋ ਜਾਣਗੀਆਂ। ਸੋ ਹੁਣ ਮਾਹੌਲ ਖਾਸਾ ਗਮਗੀਨ ਨਜ਼ਰ ਆ ਰਿਹਾ ਹੈ। ਹਾਲਾਂਕਿ ਸਾਡੇ ਸਹਿਯੋਗੀ ਗੱਲਬਾਤ ਕਰ ਰਹੇ ਨੇ, ਪਰਿਵਾਰ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਮੌਕੇ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਹਾਲੇ ਇਸ ਛੋਟੀ ਬੱਚੀ ਦੀਆਂ ਅਸਥੀਆਂ ਲੈ ਕੇ ਪਹੁੰਚਿਆ ਹੋਇਆ ਹੈ। ਸੋ ਘਰ ਦੇ ਵਿੱਚ ਕੋਈ ਮੌਜੂਦ ਨਹੀਂ ਹੈ, ਇਹ ਵੀ ਜਾਣਕਾਰੀ ਹੈ। ਬੇਕਰੀ ਮਾਲਕ ਤੇ ਬਾय ਨੇਮ ਪਰਚਾ ਨਹੀਂ ਦਰਜ ਕੀਤਾ ਗਿਆ, ਜੋ ਜਾਣਕਾਰੀ ਹੈ। ਸੋ ਬਿਆਨਾਂ ਦੇ ਆਧਾਰ ਤੇ ਹੀ ਸਿਰਫ ਇਹ ਕਾਰਵਾਈ ਕੀਤੀ ਗਈ ਹੈ, ਪਰ ਕਿਤੇ ਨਾ ਕਿਤੇ ਸਵਾਲ ਜ਼ਰੂਰ ਬਰਕਰਾਰ ਨੇ ਕਿ ਕੀ ਇਸ ਕੇਕ ਦੇ ਵਿੱਚ ਅਜਿਹਾ ਕੁਝ ਸੀ ਜਿਸ ਦੇ ਚਲਦੇ ਇਸ ਬੱਚੀ ਦੀ ਮੌਤ ਹੋਈ, ਪਰਿਵਾਰ ਦੇ ਜਿਹੜੇ 6 ਜੀ ਨੇ ਉਹ ਬਿਮਾਰ ਹੋ ਗਏ, ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਕਾਰਨ ਨੇ। ਸੋ ਇਹ ਹੁਣ ਜਾਂਚ ਦਾ ਵਿਸ਼ਾ ਹੈ। ਪਟਿਆਲਾ ਤੋਂ ਇਹ ਦੁਖਦ ਖਬਰ ਸਾਹਮਣੇ ਆਈ ਹੈ ਕਿ ਆਪਣੇ ਹੀ ਜਨਮ ਦਿਨ ਤੇ 10 ਸਾਲ ਦੀ ਮਾਨਵੀ ਦੀ ਮੌਤ ਹੋ ਜਾਂਦੀ ਹੈ, ਕਿਉਂਕਿ ਉਸਨੇ ਬਰਥਡੇ ਕੇਕ ਖਾਧਾ। ਕੇਕ ਖਾਣ ਤੋਂ ਹੀ ਥੋੜੀ ਦੇਰ ਬਾਅਦ ਉਸਦੀ ਮੌਤ ਹੋ ਗਈ। ਇੰਨਾ ਹੀ ਨਹੀਂ, ਪਰਿਵਾਰ ਦੇ ਜਿਹੜੇ 6 ਮੈਂਬਰ ਨੇ, ਜਿਨ੍ਹਾਂ ਜਿਨ੍ਹਾਂ ਨੇ ਕੇਕ ਖਾਧਾ, ਉਹ ਵੀ ਬਿਮਾਰ ਹੋ ਗਏ। ਸੋ ਆਪਣੇ ਆਪ ਦੇ ਵਿੱਚ ਇਹ ਕੇਕ ਜੋ ਹੈ ਇਸ ਨੂੰ ਖਾਣ ਦੇ ਨਾਲ ਹੀ ਮੌਤ ਹੋਈ ਹੈ ਜਾਂ ਫਿਰ ਕੋਈ ਹੋਰ ਇਸ ਦੇ ਪਿੱਛੇ ਕਾਰਨ ਮੰਨੇ ਜਾ ਰਹੇ ਨੇ, ਇਹ ਜਾਂਚ ਦਾ ਵਿਸ਼ਾ ਹੈ।